ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤਾਏ ਜੀ ਦੇ ਬੇਟੇ ਦੇ ਅਚਾਨਕ ਘਰ ਦੇ ਵਿੱਚ ਅੱਗ ਲੱਗ ਚੁੱਕੀ ਆ। ਸ਼ੋਰਟ ਸਰਕਟ ਨਾਲ ਜਿਹੜੇ ਦੋਨੇ ਜਾਣੇ ਨਹੀਂ ਰਹੇ। ਸਾਡੀ ਸਰਕਾਰ ਨੂੰ ਇਹੀ ਅਪੀਲ ਆ ਕਿ ਉਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਹੈਗਾ, ਉਹਦੀ ਕੋਈ ਪੜ੍ਹਾਈ ਦੀ ਸਾਰੀ ਹੋਰ ਵੀ ਕੋਈ ਸਹਾਇਤਾ ਆ ਗਈ, ਉਹ ਵੱਧ ਤੋਂ ਵੱਧ ਕਰੀ ਜਾਵੇ। ਠੀਕ ਆ, ਉਹ ਬੱਚੇ ਦੇ ਸਿਰ ਤੋਂ ਮਾਂ ਬਾਪ ਦਾ ਅੱਜ ਸਾਇਆ ਉੱਠ ਚੁੱਕਿਆ ਗਾ। ਮੈਂ ਇੰਨੀ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਵੀ ਥੋੜ੍ਹੀ ਥੋੜ੍ਹੀ ਜਿਵੇਂ ਚੁਲੀ ਚੁਲੀ ਨਾਲ ਦਰਿਆ ਭਰ ਜਾਂਦਾ, ਥੋੜ੍ਹੀ ਥੋੜ੍ਹੀ ਸਾਡੀ ਮਦਦ ਕਰੀ ਜਾਵੇ।
ਸਾਡੇ ਨਗਰ ਨੂੰ ਘਾਟਾ ਪਿਆ ਬਹੁਤ ਵੱਡਾ, ਸਾਰਾ ਨਗਰ ਸਾਡਾ ਮਤਲਬ ਅੱਜ ਬਹੁਤ
ਸਾ ਹਾਂ, ਸਾਡੇ ਨਗਰ ਇੱਕ ਮਜ਼ਦੂਰ ਪਰਿਵਾਰ ਸੀ।
ਜਿਹੜਾ ਪੰਜਾਬ ਹੈ ਜੀ, ਗੁਰੂਆਂ ਪੀਰਾਂ ਦੀ ਧਰਤੀ ਹੈ, ਹੈ ਨਾ?
ਹਾਂਜੀ।
ਤੇ ਕਦੇ ਵੀ ਉਸ ਮਾਲਕ ਦੀ, ਉਸ ਵਾਹਿਗੁਰੂ ਦੀ ਰਹਿਮਤ ਦੇ ਨਾਲ ਕਦੇ ਇੱਥੇ ਕੋਈ ਭੁੱਖਾ ਨਹੀਂ ਸੁੱਤਾ ਜੀ ਅੱਜ ਤੱਕ,
ਹੂੰ
ਨਹੀਂ ਮਹਾਰਾਜ ਦੀ।
ਤੇ ਬਹੁਤ ਸਾਰੇ ਦਾਨੀ ਸੱਜਣ ਨੇ ਜੀ ਇੱਥੇ, ਕਦੇ ਕਿਸੇ ਚੀਜ਼ ਦੀ ਕਦੇ ਦਿੱਕਤ ਨਹੀਂ ਰਹਿਣ ਦਿੱਤੀ ਹੈ ਨਾ।
ਹਾਂਜੀ। ਹੂੰ
ਚਲੋ ਇਹ ਤਾਂ ਸਾਡਾ ਪੰਜਾਬ ਦੀ ਗੱਲ ਹੈ, ਆਪਣੇ ਪੰਜਾਬੀਆਂ ਦਾ ਬਾਹਰ ਸਟੇਟਾਂ ਜਾ ਕੇ ਵੀ ਲੰਗਰ ਲਾ ਕੇ ਲੋਕਾਂ ਨੂੰ ਬਚਾਇਆ ਗਿਆ ਜੀ, ਹੈ ਨਾ?
ਹਾਂਜੀ।
ਬੜੇ ਦਾਨੀ ਪੁਰਸ਼ ਨੇ ਸਾਡੇ ਪੰਜਾਬ ਦੇ ਲੋਕ। ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਅਸੀਂ ਜੀ ਉਦੋਂ ਮੰਨਾਂਗੇ ਜਦੋਂ ਬੱਚੇ ਨੂੰ ਮਤਲਬ ਹੋਊਗਾ ਕੋਈ ਸਹਾਰਾ।
ਕੋਈ ਸਹਾਇਤਾ ਦਿਓਗੇ ਤਾਂ ਅਸੀਂ ਵੀ।
ਸਾਨੂੰ ਤਾਂ ਬੱਚੇ ਦੀ ਗੱਲ ਹੀ ਆ, ਮਤਲਬ ਹੋਰ ਤਾਂ ਕੁਝ ਰਹਿ ਹੀ ਨਹੀਂ ਹੈਗਾ ਸਾਡੇ ਕੋਲ ਅਸੀਂ।
ਹਾਂਜੀ ਹਾਂਜੀ ਹਾਂਜੀ। ਮੁੱਖ ਸ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਇਹਨੂੰ ਵਧੀਆ ਸਿੱਖਿਆ ਦਿੱਤੀ ਜਾਵੇ, ਸਾਡੀ ਬੇਨਤੀ ਆ।
ਮੰਤਰੀ ਸਾਹਿਬ ਨੂੰ, ਸਾ- ਸਾਰੇ ਨਗਰ ਦੀ ਹੈ।
ਸਾਡੀ ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਆ, ਸਾਰੇ ਨਗਰ ਨੂੰ ਵੀ ਬੇਨਤੀ ਆ, ਇਹਦੇ ਬੱਚੇ ਦੇ ਸਿਰ 'ਤੇ ਮਾਂ ਬਾਪ ਦਾ ਜਿਹੜਾ ਉਹ ਹੱਥ ਉੱਠ ਗਿਆ ਅੱਜ, ਉਹ ਉਹਨੂੰ ਮਹਿਸੂਸ ਨਾ ਹੋਣ ਦਿੱਤਾ ਜਾਵੇ। ਅਸੀਂ ਇੰਨੀ ਕੁ ਹੀ ਬੇਨਤੀ ਕਰਦੇ ਹਾਂ ਭਾਵੁਕ ਹੋ ਕੇ।
ਛੋਟਾ ਬੱਚਾ ਗਾ,
ਛੋਟਾ ਬੱਚਾ ਗਾ।
ਕਿੰਨੀ ਉਮਰ ਹੈ ਬੱਚੇ ਦੀ ਜੀ?
ਬੱਚੇ ਦੀ ਗਿਆਰਾਂ ਕੁ ਸਾਲ ਦੀ ਉਮਰ ਹੋ ਗਈ।
ਗਿਆਰਾਂ, ਛੇਵੀਂ ਕਲਾਸ ਦੇ ਵਿੱਚ।
ਛੇਵੀਂ ਕਲਾਸ ਦਾ ਮੇਰਾ ਸੀ ਬਸ।
ਬਾਕੀ ਕੋਈ ਬਾਹਲਾ ਹੁਸ਼ਿਆਰ ਨਹੀਂ ਬੱਚਾ ਜੀ, ਭੋਲਾ ਬੱਚਾ।
ਕੁਛ ਵੀ ਹੈ ਨਹੀਂ ਜੀ, ਭੋਲਾ ਬੱਚਾ।
ਸੈਮ ਆਪ ਵੀ ਹੈਂਡੀਕੈਪਟ ਸੀਗਾ ਜੀ ਅਤੇ ਬੱਚਾ ਵੀ ਕਹਿੰਦਾ।
ਅੱਛਾ, ਮਿਹਨਤ ਮਜ਼ਦੂਰੀ ਕਰਕੇ ਪਾਲ।
ਹਾਂ, ਨਰੇਗਾ 'ਚ ਹੀ ਕੰਮ ਕਰਦੇ ਸੀਗੇ ਜੀ ਦੋਨੇ ਜੀ, ਨਰੇਗਾ ਨਰੂਗਾ 'ਚ ਹੀ ਕੰਮ ਕਰਦੇ ਸੀਗੇ।
ਠੀਕ ਹੈ।
ਅਤੇ ਬੱਚਾ ਵੀ ਯੂ ਡੀ ਆਈ ਦਾ ਥੋੜ੍ਹਾ ਜਿਹਾ ਦਿਮਾਗੀ ਨਹੀਂ ਹੁੰਦੀ ਉਹ ਉਹ ਵੀ ਹੈਗਾ ਥੋੜ੍ਹਾ ਜਿਹਾ। ਹਾਂਜੀ,
ਹਾਂਜੀ।
ਯੂ ਡੀ ਆਈ the certificate ਬਣਿਆ ਵਾ ਉਹਦਾ, ਉਹ ਵੀ ਮਤਲਬ ਕਿ ਅਸੀਂ ਕਹਿੰਦੇ ਹਾਂ ਵੀ ਉਹਨੂੰ ਸਰਕਾਰ ਵੱਲੋਂ ਮਦਦ ਕੀਤੀ ਜਾਵੇ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਵੀ ਸਹਾਇਤਾ ਦਿੱਤੀ ਜਾਵੇ ਸਾਡੇ ਪਿੰਡ ਮੂੰਮ ਦੇ ਵਿੱਚ। ਠੀਕ ਹੈ ਜੀ, ਸਾਡੀਆਂ ਤਾਂ ਇਹੀ ਬੇਨਤੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਨਾਮ ਜਸਵੰਤ ਸਿੰਘ ਜੀ।
ਅੱਛਾ ਜਸਵੰਤ ਸਿੰਘ ਜੀ, ਜਿਹੜੀ ਤੁਹਾਡੇ ਪਿੰਡ ਘਟਨਾ ਘਟੀ ਹੈ ਜੀ, ਹੈ ਨਾ, ਕੀ ਗੱਲ ਹੋਈ ਸੀ, ਕਿਵੇਂ ਘਟੀ ਹੈ ਜੀ?
ਹਾਂਜੀ। ਇਹ ਜੀ ਰਾਤ ਤੱਕ ਬਾਹਰ ਹੀ ਪਏ ਸੀਗੇ ਦੋਨੇ ਮੀਆਂ ਬੀਵੀ। ਬੱਚਾ ਇਹਨਾਂ ਦਾ ਉਹ ਆਪਦੇ ਚਾਚੇ ਕੋਲੇ ਪੈ ਗਿਆ ਉਧਰ, ਤੇ ਉਹਨਾਂ ਦੇ ਬਾਪੂ ਜੀ ਵੀ ਉਧਰ ਹੀ ਪਏ ਸੀਗੇ। ਤੇ ਜਦੋਂ ਢਾਈ ਤਿੰਨ ਕੁ ਵਜੇ ਮਤਲਬ ਦੱਸਦੇ ਮੌਸਮ ਅਜੇ ਖਰਾਬ ਹੋਇਆ ਸੀਗਾ, ਕਣੀਆਂ ਕੁਣੀਆਂ ਆਈਆਂ, ਅੰਦਰ ਪੈ ਗਏ ਵਿਚਾਰੇ। ਅੰਦਰ ਜਦੋਂ ਪੈ ਗਏ ਫਿਰ ਨੀਂਦ ਨੇ ਦੱਬ ਲਿਆ। ਯਾਨੀ ਅਜੇ ਸੁਬਾਹ ਹੀ ਕੈਮਰੇ ਚੈੱਕ ਕੀਤੇ ਆ, ਕੈਮਰੇ ਦੇ ਵਿੱਚ ਆਵਾਜ਼ਾਂ ਆਈਆਂ, ਉਹ ਮਤਲਬ ਤਿੰਨ ਵੱਜ ਕੇ ਚੁਰੰਜਾ ਮਿੰਟ ਦੇ ਵਿੱਚ, ਤੇ ਉਹਦੇ ਘਰ ਵਾਲੀ ਬੋਲਦੀ ਉੱਚੀ ਉੱਚੀ, ਬਚਾਓ ਬਚਾਓ। ਮਤਲਬ ਉਹ ਤਿੰਨ ਵੱਜ ਕੇ ਚੁਰੰਜਾ ਮਿੰਟ ਦੀ ਮਤਲਬ ਉਹਨੂੰ ਘਟਨਾ ਵਾਪਰੀ ਉਹ ਕਿਹੜੀ, ਉਹ ਵਿੱਚ ਇੱਥੇ ਬਿਜਲੀ ਦਾ ਸ਼ਾਰਟ ਲੱਗਿਆ। ਉਹ ਫਿਰ ਜਦੋਂ ਮਤਲਬ ਆਂਢੀ ਗੁਆਂਢੀ ਸਾਰੇ ਉੱਠ ਕੇ ਆਏ, ਸਾਡੇ ਚਾ- ਚਾਚਾ ਜੀ ਇੱਥੇ ਹੁਸ਼ਿਆਰ ਸਿੰਘ ਜੀ ਉਹ ਆਏ, ਉਹਨਾਂ ਨੇ ਬੜੀ ਬਾਜਾਂ ਬੂਜਾਂ ਮਾਰੀਆਂ। ਸਤਨਾਮ ਚਾਚਾ ਜੀ ਸੀਗੇ, ਤੇ ਉਹ ਬਾਜਾਂ ਮਾਰ ਕੇ ਫਿਰ ਆਹ ਆਂਢ ਗੁਆਂਢ ਉੱਠ ਖੜਿਆ ਸੀਗਾ, ਕੰਧਾਂ ਟੱਪ ਕੇ ਅੰਦਰੋਂ ਗੇਟ ਖੋਲ੍ਹਿਆ ਤੇ ਫਿਰ ਉਹ ਦੇਖਿਆ ਜੀ, ਉਹਦਾ ਮਤਲਬ ਇਹ ਸਾਬਕਾ ਪੰਚ ਸੀਗਾ ਜੀ ਜਗਰੂਪ ਸਿੰਘ, ਇਹਨਾਂ ਦੀ ਤਾਂ ਮੌਕੇ ਤੇ ਡੈਥ ਹੋ ਗਈ ਸੀ। ਘਰ ਵਾਲੀ ਵਿਚਾਰੀ ਉਹ ਪੂਰੀ ਝੁਲਸੀ ਹੋਈ ਸੀ ਅੱਗ ਨਾਲ, ਤੇ ਉਹ ਜੀ ਮਤਲਬ ਅਸੀਂ ਦੇਖਿਆ ਵੀ ਇਹ ਬੋਲਦੀ ਥੋੜ੍ਹਾ ਥੋੜ੍ਹਾ, ਤੇ ਉਹਨੂੰ ਅਸੀਂ ਮਤਲਬ ਬਰਨਾਲੇ ਲੈ ਗਏ ਸਰਕਾਰੀ ਹਸਪਤਾਲ 'ਚ ਐਮਰਜੈਂਸੀ 'ਚ। ਉੱਥੋਂ ਐਮਰਜੈਂਸੀ 'ਚ ਉਹਨਾਂ ਨੇ ਉਹਨਾਂ ਨੂੰ ਭੇਜਤਾ ਜੀ, ਰੈਫਰ ਕਰਤਾ ਸੀਗਾ ਫਰੀਦਕੋਟ ਨੂੰ। ਉੱਥੇ ਫਰੀਦਕੋਟ ਉਹ ਵੀ ਦਮ ਤੋੜ ਗਈ। ਤੇ ਉਹ ਬ- ਜਿਹੜਾ ਬੱਚਾ ਉਹ ਕਹਿੰਦੀ ਪੰਜਵੀਂ ਛੇਵੀਂ ਕਲਾਸ 'ਚ ਹੀ ਪੜ੍ਹਦਾ, ਮਾਸੂਮ ਹੀ ਹੈ ਵਿਚਾਰਾ। ਤੇ ਬਹੁਤ ਮਾੜੀ ਗੱਲ ਹੋਈ ਹੈ, ਬਹੁਤ ਵੱਡਾ ਭਾਣਾ ਵਰਤਿਆ ਜੀ। ਤੇ ਸਾਰਾ ਪਿੰਡ ਨਾਲ ਹੀ ਖੜਾ, ਪੰਚਾਇਤ ਵੀ ਸਾਰੀ ਅਜ ਨਾਲ ਗਈ ਉੱਥੇ ਹੀ। ਤੇ ਅਸੀਂ ਤਾਂ ਇਹ ਚਾਹੁੰਦੇ ਵੀ ਚੱਲ ਬੱਚੇ ਦਾ ਜਿਹੜਾ ਕੁਛ ਭਾਣਾ ਵਰਤਣਾ ਹੀ ਵਰਤ ਗਿਆ, ਬੱਚੇ ਦਾ ਕੁਛ ਬਣੇ ਵਿਚਾਰਾ ਦਾ। ਪ੍ਰਸ਼ਾਸਨ।
ਕਿੰਨੀ ਉਮਰ ਸੀਗੀ ਜੀ ਜਗਰੂਪ ਸਿੰਘ ਜੀ ਦੀ?
ਜਗਰੂਪ ਸਿੰਘ ਦੀ ਹੈਗੀ ਸੰਤਾਲੀ ਅਠਤਾਲੀ ਸਾਲ ਦੀ ਉਮਰ ਸੀਗੀ।
ਠੀਕ ਹੈ ਜੀ। ਤੇ ਉਸ ਵਕਤ ਘਰ ਚ ਇਕੱਲੇ ਸੀਗੇ ਜੀ?
ਇਹ ਮਤਲਬ ਇਹਨਾਂ ਦੇ ਬਾਪੂ ਜੀ ਉਹਨਾਂ ਦਾ ਇਹਦੇ ਛੋਟੇ ਭਰਾ ਕੰਨੇ ਉਧਰ ਪਏ ਸੀਗੇ ਜੀ, ਇਹ ਮੀਆਂ ਬੀਵੀ ਦੋਨੇ ਇੱਥੇ ਘਰ ਸੀਗੇ ਜੀ। ਹਾਂਜੀ। ਇਹ ਵਿਚਾਰਾ ਹੈਂਡੀਕੈਪਟ ਸੀ, ਭਾਜੀ ਸੀ ਵਿਚਾਰਾ, ਮਜ਼ਦੂਰੀ ਕਰਦਾ ਸੀਗਾ, ਕੋਈ ਹੈ ਨਹੀਂ ਕਿ ਬੜਾ ਵੱਡਾ ਕੋਈ ਬਿਜ਼ਨਸ ਨਹੀਂ ਸੀ ਕੋਈ ਵਿਚਾਰੇ ਦਾ, ਅਹ ਮਤਲਬ ਸੱਤ ਵੀ ਟਾਇਲ ਵਾਲਿਆਂ ਤੇ ਹੀ ਆ। ਬਹੁਤ ਹੀ ਹਾਲਾਤ ਮਾੜੇ ਸੀ ਵਿਚਾਰਾ, ਆਪਦਾ ਜੂਨ ਗੁਜ਼ਾਰਾ ਕਰੀ ਜਾਂਦਾ ਸੀਗਾ, ਲੇਕਿਨ ਕੁਦਰਤ ਨੇ ਮਾੜਾ ਕੀਤਾ ਜੀ।
ਹਾਂਜੀ ਵੀਰੇ, ਕੀ ਨਾਮ ਹੈ ਜੀ?
ਕੇਵਲ ਸਿੰਘ ਹੈ ਜੀ।
ਅੱਛਾ ਕੇਵਲ ਸਿੰਘ ਜੀ, ਜਿਹੜੀ ਅੱਜ ਘਟਨਾ ਘਟੀ ਹੈ ਤੁਹਾਡੇ ਨਗਰ ਦੇ ਵਿੱਚ ਨਾ, ਕੀ ਗੱਲ ਹੋਈ ਸੀ?
ਹਾਂਜੀ ਹਾਂਜੀ। ਇਹ ਜੀ ਆਪਣਾ ਸੁਬਾਹ ਮੰਨ ਕੇ ਚੱਲ ਵੀ ਸਵਾ ਇੱਕ ਵਜੇ ਮੈਂ ਉੱਠਿਆ ਸੀਗਾ ਅਤੇ ਅਸੀਂ ਨਾ ਸਰਸੇ ਜਾਣਾ ਸੀਗਾ ਅਤੇ ਇਹਨਾਂ ਨੂੰ ਮੰਨ ਲਓ ਮੈਂ ਸਾਈਡਾਂ 'ਤੇ ਮੈਂ ਫੋਨ ਫਾਨ ਘੁਮਾਏ ਵੀ ਸੀਗੇ ਅਤੇ ਇਹਨੇ ਤਾਂ ਕੱਲ੍ਹ ਮਨਾ ਕਰਤਾ ਸੀਗਾ, ਕਹਿੰਦਾ ਮੇਰੇ ਤੋਂ ਜਾਇਆ ਨਹੀਂ ਜਾਣਾ ਅਤੇ ਵੀ ਮੈਨੂੰ ਕੰਮ ਆ ਕੋਈ। ਅਤੇ ਮੰਨ ਲਓ ਇੱਧਰ ਮੈਂ ਆਇਆ ਨਹੀਂ ਸੁਬਾਹ, ਜਾਣੀ ਦੱਸਦੇ ਆ ਵੀ ਉਦੋਂ ਬਾਅਦ ਦੀ ਗੱਲ ਆ ਇਹ, ਸਾਡੇ ਜਾਣ ਤੋਂ ਬਾਅਦ ਮੰਨ ਲਓ ਦੋ ਇੱਕ ਪੰਤਾਲੀ 'ਤੇ ਬਾਰਿਸ਼ ਆਈ ਆ ਜੀ, ਉਹਦਾ ਕਰਕੇ ਅੰਦਰ ਚਲੇ ਗਏ ਦੋਵੇਂ ਮੰਨ ਲਓ ਜੀ। ਅਤੇ ਬੱਚਾ ਇਹਨਾਂ ਦਾ ਚਾਚੇ ਦੇ ਘਰੇ ਸੀਗਾ ਅਤੇ ਇਹਨਾਂ ਦੇ ਪਿਓ ਵੀ ਮੰਨ ਲਓ ਲਾਭ ਸਿੰਘ, ਉਹ ਵੀ ਉੱਧਰ ਪਏ ਸੀਗੇ ਅਤੇ ਛੋਟੇ ਮੁੰਡੇ ਕੋਲੇ। ਅਤੇ ਉਹ ਜਦੋਂ ਅੰਦਰ ਵੜੇ, ਜਾਣੀ ਮਾਲਕ ਨੂੰ ਪਤਾ ਵੀ ਕਿਵੇਂ ਅੱਗ ਲੱਗੀ ਆ ਕਿਵੇਂ ਨਹੀਂ, ਅਤੇ ਦੋਹੇ ਜੀ ਪੂਰੇ ਝੁਲਸੇ ਗਏ ਸੀਗੇ। ਮੰਨ ਲਓ ਆਸ ਗੁਆਂਢ ਨੇ ਜਦੋਂ ਮਤਲਬ ਕੇਰਾਂ ਦੇਖਿਆ ਵੀ ਚੀਕਾਂ ਪਈ ਜਾਂਦੀਆਂ ਨੇ, ਇਹਨਾਂ ਨੇ ਆ ਕੇ ਜਦੋਂ ਦੇਖਿਆ ਅਤੇ ਇਹ ਜਗਰੂਪ ਸਿੰਘ ਤਾਂ ਜੀ ਮੰਨ ਲਓ ਪੂਰਾ ਹੋਇਆ ਪਿਆ ਸੀਗਾ, ਉਹਨੂੰ ਮੰਨ ਲਓ ਉਹਦੇ ਸਾਹ ਸੀਗੇ, ਉਹਨੂੰ ਚੱਕ ਕੇ ਬਰਨਾਲੇ ਲੈ ਗਏ ਸੀਗੇ। ਅਤੇ ਹੁਣ ਮੈਂ ਇਸ ਟਾਈਮ ਮਾਨਸਾ ਤੋਂ ਮੁੜ ਕੇ ਆਇਆ ਸੀਗਾ ਜੀ, ਅਤੇ ਬਾਅਦ 'ਚ ਪਤਾ ਲੱਗਿਆ ਵੀ ਫੋਨ ਚਲਿਆ ਗਿਆ, ਜਸਵੰਤ ਸਿੰਘ ਨੇ ਫੋਨ ਕਰਤਾ ਸੀਗਾ ਅਤੇ ਬਹੁਤ ਮਾੜੀ ਗੱਲ ਹੋਈ ਹੈ ਜੀ ਇਹ।
ਸਾਡੇ ਮੂਹਰੇ ਮਤਲਬ ਪੂਰੇ ਪਿੰਡ ਦਾ ਹੀ ਮਤਲਬ ਪਿੰਡ ਦੀ।
ਪਰ ਇਹਦਾ ਜੀ।
ਅਸੀਂ ਜੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਕੁਛ ਬੋਲਣ ਨੂੰ ਵੀ ਜੀਅ ਨਹੀਂ ਕਰਦਾ। ਅੱਜ ਚੈਨਲਾਂ ਵਾਲੇ ਭਰਾ ਆ ਰਹੇ ਨੇ ਸਾਡਾ, ਕਿਉਂਕਿ ਜਿਹੜਾ ਦਿਲ ਹੈ ਸਾਡਾ ਬਲਾ ਦੁੱਖ ਨਾ ਪਰ ਇਲਾਕੇ ਨੂੰ ਘਾਟਾ ਹੋ ਗਿਆ, ਕਿਉਂਕਿ ਜਿਹੜੇ ਬੱਚੇ ਨੂੰ ਵੇਖਦੇ ਹਾਂ ਅਸੀਂ, ਮਤਲਬ ਚਾਹੇ ਸਾਡੇ ਨਗਰ ਦੀ ਗੱਲ ਹੈਗੀ, ਮਤਲਬ ਬਹੁਤ ਵੱਡੀ ਗੱਲ ਆ, ਸਾਡੇ ਘਰ ਘਰ ਵਿੱਚ ਇਹ ਅੱਗ ਲੱਗ ਗਈ ਅੱਜ। ਇੱਕ ਸਾਡਾ ਨੌਜਵਾਨ ਅ, ਲੜਕਾ, ਮਤਲਬ ਪੰਚਾਇਤ ਦੇ ਵਿੱਚ ਵੀ ਸੇਵਾਵਾਂ ਨਿਭਾਈਆਂ, ਗਰੀਬ ਹੋਣ ਦੇ ਨਾਤੇ ਵਿਚਾਰੇ ਨੇ, ਹੈਂਡੀਕੈਪਟ ਸੀਗਾ। ਹੁਣ ਤਾਂ ਜੀ ਜ਼ਿਆਦਾ ਗੱਲਾਂ ਤਾਂ ਅਸੀਂ ਕੁਛ ਨਹੀਂ ਕਹਿੰਦੇ, ਬਸ ਇੱਕ ਬੇਨਤੀ ਹੈ। ਦੇਖੋ, ਸਾਰੇ ਨਗਰ ਦੇ ਸਤਵੰਤੇ ਸੱਜਣ ਖੜ੍ਹੇ ਆ, ਅੱਡੋ ਅੱਡੀ ਸਾਰੀਆਂ ਵੱਖ-ਵੱਖ ਪਾਰਟੀਆਂ ਦੇ ਵੀ ਖੜ੍ਹੇ ਆ, ਤਿੰਨ ਮਹੀਨੇ ਦੇ। ਅਸੀਂ ਬੇਨਤੀ ਕਰਾਂਗੇ ਸਾਡੇ ਮਾਨਯੋਗ ਜੋ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ ਉਹਨਾਂ ਦੇ ਕੋਲੇ ਬਹੁਤ ਕੁਝ ਦਿੱਤਾ ਗਾ ਪਰਮਾਤਮਾ ਦਾ, ਠੀਕ ਆ। ਉਹਨਾਂ ਦੀ ਇੱਕ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਉੱਥੇ ਤੱਕ ਸਾਡਾ ਸੁਨੇਹਾ ਜ਼ਰੂਰ ਪਹੁੰਚਾਓ ਕਿ ਬੱਚੇ ਦੀ ਕਾਰਗੁਜ਼ਾਰੀ ਕੋਈ ਵਧੀਆ ਹੋ ਜਾਵੇ। ਦੇਖੋ ਜੀ, ਜਿਹੜੀਆਂ ਰੂਹਾਂ ਚਲੀਆਂ ਗਈਆਂ ਉਹ ਤਾਂ ਹੁਣ ਆਪਾਂ ਨੂੰ ਸਭ ਨੂੰ ਪਤਾ ਵੀ ਵਾਪਸ ਨਹੀਂ ਹੁੰਦੀਆਂ ਹੈਗੀਆਂ, ਉਹਦੇ ਉੱਤੇ ਤਾਂ ਆਪਾਂ ਕੁਛ ਨਹੀਂ ਕਰ ਸਕਦੇ। ਜੇ ਅਸੀਂ ਦੁੱਖ ਵੰਡਾਉਣਾ ਚਾਹੁੰਦੇ ਤਾਂ ਬੱਚੇ ਦਾ ਮਤਲਬ ਕੋਈ ਭਵਿੱਖ ਚੰਗਾ ਦੇਖਿਆ ਜਾਵੇ, ਫਿਰ ਸਾਡੇ ਸਾਰੇ ਨਗਰ ਦੇ ਮਨ ਨੂੰ ਸ਼ਾਂਤੀ ਹੋਊਗੀ। ਇੱਕ ਗੱਲ ਅਸੀਂ ਜ਼ਰੂਰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦੇ ਹਾਂ ਦੁੱਖ ਭਰੇ ਮਨ ਦੇ ਵਿੱਚੋਂ ਵੀ ਜਿਹੜਾ ਵੀ ਸਾਡੇ ਨਾਲ ਇਸ ਦੁੱਖ ਦੇ ਵਿੱਚ ਸ਼ਰੀਕ ਹੋਊਗਾ, ਦੇਸਾਂ ਪ੍ਰਦੇਸਾਂ ਜਿੱਥੋਂ ਵੀ ਮਰਜ਼ੀ ਆ, ਅਸੀਂ ਸਾਰਾ ਨਗਰ ਉਹਦੇ ਰਿਣੀ ਹੋਵਾਂਗੇ, ਸਾਰਾ ਨਗਰ ਉਹਦੇ ਉਹਦੇ ਸ਼ਰੀਕ ਹੋਵਾਂਗੇ। ਅਸੀਂ ਸਾਰਾ ਨਗਰ ਉਹਦਾ ਅਹਿਸਾਨ ਆਪਦੇ ਸਿਰ 'ਤੇ ਰੱਖਾਂਗੇ ਵੀ ਹਾਂ ਯਾਰ, ਸਾਡੇ ਬੱਚੇ ਨੂੰ, ਮਤਲਬ ਛੋਟੇ ਜਿਹੇ ਨੂੰ, ਚਾਹੇ ਠੀਕ ਆ ਨਗਰ ਬੱਲੇ ਦਰਿਆ ਹੁੰਦੇ, ਨਗਰਾਂ ਦੇ ਵਿੱਚ ਵੀ ਕੋਈ ਘਾਟਾ ਨਹੀਂ ਹੁੰਦਾ। ਸਾਡੇ ਨਗਰਾਂ ਦੇ ਨਗਰ ਦੇ ਵੀ ਬੱਚੇ ਵਿਦੇਸ਼ਾਂ ਵਿੱਚ ਬੈਠੇ ਆ।